ਹੁਸ਼ਿਆਰਪੁਰ ਦੇ ਇੱਕ ਪਿੰਡ ਦਾ ਬਜ਼ੁਰਗ ਜੋੜਾ CANADA ਜਾ ਰਿਹਾ। CANADA ਦੇ AIRPORT ਦੇ ਉੱਤੇ ਪਹੁੰਚ ਵੀ ਗਿਆ। ਜਦੋਂ ਉੱਥੇ ਪਹੁੰਚੇ ਤਾਂ ਫਿਰ ਇਮੀਗ੍ਰੇਸ਼ਨ ਦੇ ਅਧਿਕਾਰੀ ਕੁਝ ਕੁ ਸਵਾਲ ਕਰਦੇ ਹੁੰਦੇ ਜਿਹੜੇ ਕਿ ਉੱਥੇ ਬੈਠੇ ਆ। ਉਹ ਕਈ ਵਾਰੀ ਸਵਾਲ ਕਰਦੇ, ਕਈ ਵਾਰ ਨਹੀਂ ਵੀ ਕਰਦੇ। ਜੇਕਰ ਕਿਸੇ ਦੇ ਉੱਤੇ ਸ਼ੱਕ ਹੋਵੇ, ਉਹਨਾਂ ਨੂੰ ਲੱਗੇ ਜੀ ਕਿ ਇਹ ਸ਼ੱਕੀ ਇਨਸਾਨ ਆ, ਇਹਨਾਂ ਨੇ ਸਾਡੇ ਦੇਸ਼ ਦੇ ਵਿੱਚ ਆ ਕੇ ਮੁੜ ਕੇ ਵਾਪਸ ਨਹੀਂ ਜਾਣਾ, ਜਾਂ ਇਹ ਤੈਅ ਸਮੇਂ ਤੋਂ ਵੱਧ ਇੱਥੇ ਸਟੇ ਕਰ ਸਕਦੇ, ਜੇਕਰ ਉਹਨਾਂ ਨੂੰ ਇਹ ਪ੍ਰਤੀਤ ਹੋਵੇ ਤਾਂ ਉਹ ਲੰਮੇ ਚੌੜੇ ਸਵਾਲ ਵੀ ਕਰਦੇ ਆ, ਜਿਵੇਂ ਕਿ ਆਪਾਂ ਬਹੁਤ ਵਾਰ ਹੁਣ ਤੱਕ ਸੁਣਿਆ ਤੇ ਦੇਖਿਆ। ਬਜ਼ੁਰਗ ਜੋੜੇ ਦੇ ਕੋਲੋਂ ਸਵਾਲ ਇੰਗਲਿਸ਼ ਦੇ ਵਿੱਚ ਪੁੱਛੇ ਗਏ। ਬਜ਼ੁਰਗਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹ ਘੱਟ ਪੜ੍ਹੇ ਲਿਖੇ ਆ ਜਾਂ ਅਨਪੜ੍ਹ ਆ। ਉਹਨਾਂ ਨੇ ਅੰਗਰੇਜ਼ੀ ਦੇ ਵਿੱਚ ਉੱਤਰ ਨਹੀਂ ਦਿੱਤੇ ਤੇ ਬਾਅਦ ਦੇ ਵਿੱਚ ਇੱਕ ਪੰਜਾਬੀ ਨੂੰ ਸਮਝਾਉਣ ਤੇ ਸਮਝਣ ਵਾਲਾ ਅਧਿਕਾਰੀ ਬੁਲਾਇਆ ਗਿਆ। ਉਸ ਅਧਿਕਾਰੀ ਨੇ ਸਵਾਲ ਕੀਤੇ ਜੀ ਪੰਜਾਬੀ ਦੇ ਵਿੱਚ, ਪਰ ਬਜ਼ੁਰਗ ਜੋੜਾ ਅੰਦਰੋਂ ਕੰਬ ਚੁੱਕਿਆ ਸੀ, ਉਹ ਪਜ਼ਲ ਹੋ ਗਿਆ ਜਾਂ ਨਰਵਸ ਹੋ ਗਿਆ ਕਹਿ ਲਈਏ, ਤੇ ਉਹਨਾਂ ਦੇ ਵੱਲੋਂ ਸਹੀ ਉੱਤਰ ਦਿੱਤੇ ਨਹੀਂ ਗਏ। ਉਹ ਪੁੱਛਦੇ ਕੁਝ ਹੋਰ ਸੀ, ਇਹ ਦੱਸਦੇ ਕੁਝ ਹੋਰ ਸੀ, ਤਰੇਲੀਆਂ ਆ ਰਹੀਆਂ ਸੀ, ਸਾਹ ਚੜਿਆ ਹੋਇਆ ਸੀ ਤੇ ਘਬਰਾਹਟ ਸੀਗੀ ਚਿਹਰੇ ਦੇ ਉੱਤੇ। ਉਹਨਾਂ ਨੂੰ ਹੋਰ ਸ਼ੱਕ ਗੂੜਾ ਹੋ ਗਿਆ। ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੇ ਉਹਨਾਂ ਨੂੰ AIRPORT ਦੇ ਵਿੱਚੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਤੇ ਕੁਝ ਘੰਟਿਆਂ ਬਾਅਦ ਅਗਲੀ ਫਲਾਈਟ ਦੇ ਉੱਤੇ ਵਾਪਸ ਭਾਰਤ ਦੇ ਵਿੱਚ ਭੇਜ ਦਿੱਤਾ। ਬਜ਼ੁਰਗਾਂ ਦਾ ਪੁੱਤ ਆ ਜਿਹੜਾ, ਉਹ AIRPORT ਦੇ ਬਾਹਰ ਖੜਾ ਸੀ ਗੱਡੀ ਲੈ ਕੇ ਵੀ ਭਾਈ ਉਹਨਾਂ ਨੂੰ ਮੈਂ ਲੈ ਕੇ ਜਾਣਾ। ਪੁੱਤ ਨੇ ਵੀ ਕਈ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਹੋਣਗੀਆਂ ਵੀ ਮੈਂ ਬਾਪੂ ਬੇਬੇ ਨੂੰ ਫਲਾਣੀ ਫਲਾਣੀ ਥਾਂ ਤੇ ਘੁਮਾਉਣਾ, ਮੈਂ ਫਲਾਣੀ ਥਾਂ ਦਿਖਾਉਣੀ ਵੀ ਤੁਹਾਡੇ ਪੁੱਤ ਨੇ ਕਿਵੇਂ ਕਾਮਯਾਬੀ ਹਾਸਲ ਕੀਤੀ ਆ। ਉਹਨੂੰ ਨਾ ਕੋਈ ਫੋਨ ਆਇਆ, ਨਾ ਉਹਦਾ ਕੋਈ ਫੋਨ ਚੱਕੇ, ਤੇ ਕਈ ਘੰਟਿਆਂ ਬਾਅਦ, ਯਾਨੀ ਕਿ ਕਹਿ ਲਈਏ ਅੱਜ ਦੀ ਗੱਲ ਹੋਵੇ ਤੇ ਕੱਲ੍ਹ ਨੂੰ ਆਥਣੇ ਇੱਕ ਫੋਨ ਜਾਂਦਾ। ਉਹ ਬਜ਼ੁਰਗ ਕਹਿੰਦੇ ਜੀ ਅਸੀਂ ਤਾਂ ਦਿੱਲੀ ਵਾਪਸ ਆ ਗਏ। ਉਹ ਕਹਿੰਦਾ ਕਿਉਂ? ਕਹਿੰਦੇ ਪੁੱਤ ਸਾਨੂੰ ਤਾਂ ਵਾਪਸ ਭੇਜ ਦਿੱਤਾ। ਉਹ ਕਹਿੰਦੇ ਵੀ ਭਾਈ ਤੁਹਾਡਾ ਮਕਸਦ ਇੱਥੇ ਆਉਣ ਦਾ ਸਹੀ ਨਹੀਂ, ਤੁਹਾਡੇ ਜਵਾਬਾਂ ਤੋਂ ਅਸੀਂ ਸੰਤੁਸ਼ਟ ਨਹੀਂ ਹੈਗੇ। ਹੁਣ ਇੱਥੋਂ ਸਵਾਲ ਕੀ ਪੈਦਾ ਹੁੰਦਾ? ਹੋ ਸਕਦਾ ਬਜ਼ੁਰਗ ਜੋੜਾ ਮਹੀਨੇ ਬਾਅਦ ਚਲਾ ਜਾਵੇ, ਮੁੰਡਾ ਆ ਕੇ ਉਹਨਾਂ ਨੂੰ ਵਾਪਸ ਲੈ ਜਾਵੇ, ਹੋ ਸਕਦਾ ਚੌਂ ਮਹੀਨਿਆਂ ਬਾਅਦ ਵਾਪਸ ਚਲੇ ਜਾਣ, ਉਹ CANADA ਦੇ ਵਿੱਚ ਫੇਰ ਚਲੇ ਜਾਣ। ਪਰ ਤੁਸੀਂ ਇਹ ਦੇਖੋ ਵੀ ਬਜ਼ੁਰਗ ਜੋੜੇ ਦੀ ਖੱਜਲ ਖੁਆਰੀ ਹੋਈ ਕਿਵੇਂ ਆ। ਤੁਸੀਂ ਇਹ ਦੇਖੋ ਵੀ ਇਸ ਵੇਲੇ ਜਿਹੜਾ ਬਜ਼ੁਰਗ ਜੋੜਾ, ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ, ਤੇ ਜਿਹੜੇ ਵੀ ਬੱਚੇ ਨੇ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਨੇ ਬਜ਼ੁਰਗਾਂ ਦੇ ਆਉਣ ਦੀ ਤਿਆਰੀ ਕੀਤੀ ਆ, ਉਹਨਾਂ ਦੇ ਮਨ ਦੇ ਉੱਤੇ ਕੀ ਵਾਪਰਦਾ ਹੋਣਾ, ਕੀ ਹੁੰਦਾ ਹੋਣਾ। ਹੁਣ ਤੁਹਾਡੇ ਮੇਰੇ ਲਈ ਇੱਕ ਸਵਾਲ ਕੀ ਆ? ਅਸੀਂ ਵੀ ਬਹੁਤ ਵਾਰ ਜਦੋਂ ਮੈਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦਾ, ਕਦੇ ਰਾਹ ਦੇ ਵਿੱਚ ਕੋਈ ਫਲਾਈਟ ਰੁਕੀ ਹੁੰਦੀ ਆ, ਸਟੇ ਹੁੰਦੀ ਆ ਦੋ ਘੰਟੇ ਦੀ, ਪੰਜ ਘੰਟੇ ਦੀ, ਸੱਤ ਘੰਟੇ ਦੀ, ਜਾਂ ਕਈ ਵਾਰੀ ਦਿੱਲੀ AIRPORT ਤੇ ਵੀ ਦੇਖੀਦਾ, ਜਾਂ ਕਿਸੇ ਦੇਸ਼ ਦੇ ਵਿੱਚੋਂ ਭਾਰਤ ਦੇ ਵਿੱਚ ਵਾਪਸ ਆਉਂਦੇ ਬਜ਼ੁਰਗਾਂ ਨੂੰ ਦੇਖੀਦਾ। ਉਹਨਾਂ ਦੇ ਵਿੱਚੋਂ ਕੁਝ ਬਜ਼ੁਰਗ ਐਸੇ ਹੁੰਦੇ, ਮੈਂ ਸਾਰੇ ਨਹੀਂ ਕਹਿੰਦਾ, ਕੁਝ ਕੁ ਬਜ਼ੁਰਗ ਐਸੇ ਹੁੰਦੇ ਜਿਹੜੇ ਕਿ ਪਹਿਲੀ ਵਾਰ ਜਾ ਰਹੇ ਹੁੰਦੇ ਜਾਂ ਪਹਿਲੀ ਵਾਰ ਆ ਰਹੇ ਹੁੰਦੇ ਆ, ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜਿਨ੍ਹਾਂ ਨੂੰ ਸਵਾਲਾਂ ਦੇ ਉੱਤਰ ਦੇਣੇ ਬਿਲਕੁਲ ਨਹੀਂ ਆਉਂਦੇ। ਸਾਨੂੰ ਵੀ ਨਹੀਂ ਆਉਂਦੇ ਸੀ ਪਹਿਲੀ ਵਾਰ, ਸਾਨੂੰ ਵੀ ਨਹੀਂ ਆਉਂਦੇ ਸੀ। ਸਾਨੂੰ ਕਿਹੜਾ ਪਤਾ ਸੀਗਾ ਵੀ ਭਾਈ ਗੇਟ ਨੰਬਰ ਇਧਰਲੇ ਪਾਸਿਓਂ ਐਂ ਨੂੰ ਜਾਣਾ ਤੇ ਫਿਰ ਤੀਰ ਲੱਗਾ ਹੋਊਗਾ ਤੇ ਇਉਂ ਨੂੰ ਜਾਣਾ, ਤੇ ਅਠਾਰਾਂ ਤੋਂ ਲੈ ਕੇ ਤੇਤੀ ਨੰਬਰ ਗੇਟ ਇਉਂ ਨੂੰ ਆ, ਤੇ ਤੇਤੀ ਤੋਂ ਲੈ ਕੇ ਤੇ ਅਠੱਤੀ ਤੱਕ ਗੇਟ ਨੰਬਰ ਇਉਂ ਨੂੰ। ਸਾਨੂੰ ਵੀ ਨਹੀਂ ਇਸ ਗੱਲ ਦਾ ਪਤਾ ਹੁੰਦਾ ਸੀ ਬਹੁਤਾ। ਪਰ ਉਹ ਤਾਂ ਬਜ਼ੁਰਗ ਨੇ, ਬਜ਼ੁਰਗ ਬੱਚਿਆਂ ਵਰਗੇ ਹੁੰਦੇ ਆ।
ਤੇ ਬਜ਼ੁਰਗਾਂ ਦੀ ਖੱਜਲ ਖੁਆਰੀ ਕਿਵੇਂ ਹੁੰਦੀ ਆ। ਅੱਜ ਤੱਕ ਮੈਂ ਚਾਰ ਪੰਜ ਥਾਵਾਂ ਦੇ ਉੱਤੇ ਖੁਦ ਵੀ ਬਜ਼ੁਰਗਾਂ ਦੀ ਮਦਦ ਕੀਤੀ ਉੱਥੇ। ਉਹ ਪੁੱਛਦੇ ਬਜ਼ੁਰਗ, ਪੁੱਤ CANADA ਵਾਲਾ ਜਹਾਜ਼ ਇੱਧਰ ਨੂੰ ਜਾਣਾ ਨਾ, ਹੁਣ ਆਪਾਂ ਉੱਥੇ ਚੱਲੇ ਆ। ਫਿਰ ਉਹਨਾਂ ਦਾ ਬੋਰਡਿੰਗ ਪਾਸ ਦੇਖੀਦਾ, ਉਹਨਾਂ ਦੀ ਫਲਾਈਟ ਨੰਬਰ ਮੇਰੀ ਫਲਾਈਟ ਦੇ ਨਾਲ ਮੇਲ ਖਾਂਦੀ ਕਿ ਨਹੀਂ, ਗੇਟ ਨੰਬਰ ਉਹਨਾਂ ਦਾ ਕਿਹੜਾ, ਤੇ ਕਈ ਵਾਰੀ ਉਸ ਗੇਟ ਤੇ ਛੱਡ ਕੇ ਵੀ ਆਈਦਾ। ਤੇ ਜੇਕਰ ਕੋਈ ਹੋਰ ਉੱਥੇ ਪੰਜਾਬੀ ਹੋਵੇ ਤਾਂ ਉਹਨੂੰ ਬੇਨਤੀ ਕਰੀਦੀ ਕਿ ਇਹਨਾਂ ਬਜ਼ੁਰਗਾਂ ਨੂੰ ਪਤਾ ਨਹੀਂਗਾ, ਇਹਨਾਂ ਨੂੰ ਇਹਨਾਂ ਦੀ ਸੀਟ ਤੇ ਵੀ ਬਿਠਾ ਦਿਓ, ਤੇ ਜੇਕਰ ਇਹਨਾਂ ਨੇ ਕੋਈ ਚੀਜ਼ ਪੀਣੀ ਹੋਵੇ, ਕੋਈ ਖਾਣੀ ਹੋਵੇ, ਏਅਰ ਹੋਸਟਸ ਨੂੰ ਕੋਲੇ ਬੁਲਾਉਣਾ ਹੋਵੇ ਤੇ ਭਾਈ ਇੱਥੇ ਟੱਲੀ ਖੜਕਾ ਕੇ ਤੇ ਆਪ ਇਹਨਾਂ ਦੀ ਮਦਦ ਕਰ ਦਿਓ। ਜੇ ਇਹਨਾਂ ਨੇ ਵਾਸ਼ਰੂਮ ਦੇ ਵਿੱਚ ਜਾਣਾ ਹੋਵੇ ਤਾਂ ਇਹਨਾਂ ਨੂੰ ਦੱਸ ਦਿਓ। ਪਰ ਬਹੁਤੀ ਵਾਰ ਅਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ, ਭਾਵੇਂ ਕਿ ਸਾਡੀਆਂ ਮਜਬੂਰੀਆਂ ਹੋਣ, ਅਸੀਂ ਆਪਦੇ ਮਾਂ-ਬਾਪ ਨੂੰ, ਆਪਣਿਆਂ ਨੂੰ, ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵਿਦੇਸ਼ ਦੇ ਵਿੱਚ ਬੁਲਾਉਣਾ ਤਾਂ ਚਾਹੁੰਦੇ ਹੁੰਨੇ, ਪਰ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ ਕਿ ਉਹ ਸਮਾਜ ਦੇ ਵਿੱਚ ਵਿਚਰੇ ਨਹੀਂ, ਉਹਨਾਂ ਨੂੰ ਅੰਗਰੇਜ਼ੀ ਦਾ ਇਲਮ ਨਹੀਂ, ਉਹ ਇਸ ਤਰੀਕੇ ਦੇ ਨਾਲ ਜਾਣ ਆਉਣ ਦੇ ਸਮਰੱਥ ਨਹੀਂ। ਮੇਰੀ ਬੇਨਤੀ ਹੈ ਸਾਡੇ ਵੀਰਾਂ ਨੂੰ, ਸਾਡੀਆਂ ਭੈਣਾਂ ਨੂੰ, ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਆ, ਤੁਹਾਨੂੰ ਆਪਣੇ ਬਜ਼ੁਰਗਾਂ ਦੇ ਬਾਰੇ ਪਤਾ ਹੁੰਦਾ ਕਿ ਇਹ ਪੜ੍ਹੇ ਲਿਖੇ ਨਹੀਂ ਜਾਂ ਪੜ੍ਹੇ ਲਿਖੇ ਹਨ। ਤੁਹਾਨੂੰ ਇਸ ਗੱਲ ਦਾ ਪਤਾ ਹੁੰਦਾ ਜੀ ਕਿ ਇਹ ਇਕੱਲੇ ਸਫ਼ਰ ਕਰਨ ਦੇ ਸਮਰੱਥ ਨਹੀਂ, ਜੇਕਰ ਇਹਨਾਂ ਨੂੰ ਕੋਈ ਗੱਲ ਪੁੱਛੀ ਜਾਊਗੀ ਤਾਂ ਇਹ ਉੱਤਰ ਦੇਣ ਦੇ ਸਮਰੱਥ ਨਹੀਂ, ਇਹ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਕਦੇ ਨਹੀਂ ਵਿਚਰੇ। ਇਸ ਕਰਕੇ ਭਾਈ ਜਦੋਂ ਤੁਸੀਂ ਟਿਕਟ ਭੇਜਦੇ ਆ ਨਾ ਉੱਥੋਂ, ਉਦੋਂ ਕੋਸ਼ਿਸ਼ ਕਰਿਆ ਕਰੋ ਵੀ ਜਾਂ ਤਾਂ ਆਪ ਹੀ ਆ ਜਾਇਆ ਕਰੋ ਨਾਲ, ਤੇ ਜਾਂ ਫਿਰ ਪਹਿਲਾਂ ਪ੍ਰਬੰਧ ਕਰਿਆ ਕਰੋ ਵੀ ਵੀਲ ਚੇਅਰ ਦੇ ਉੱਤੇ ਆਹ ਗੱਲ ਆ ਜਿਹੜੀ ਉਹ ਥੋੜ੍ਹੀ ਬਹੁਤੀ ਫੀਸ ਜੇ ਵੱਧ ਹੁੰਦੀ ਆ, ਕਈ ਕਰਦੇ ਵੀ ਭੈਣਾਂ ਵੀਰ। ਪਰ ਜੇਕਰ ਤੁਸੀਂ ਨਹੀਂ ਕਰਦੇ ਵੀ ਟਿਕਟ ਭੇਜਤੀ, ਹੁਣ ਬਾਪੂ ਜਾਣੇ ਬੇਬੇ ਜਾਣੇ ਆਪੇ ਆ ਜਾਣਗੇ, ਆ ਹੀ ਜਾਂਦੇ ਹੁੰਦੇ ਆ, ਕਿਸੇ ਨਾ ਕਿਸੇ ਨੂੰ ਪੁੱਛ ਦੱਸ ਕੇ ਆ ਜਾਣਗੇ। ਤੇ ਭਾਈ ਫਿਰ ਕਈ ਵਾਰੀ ਇਵੇਂ ਵੀ ਹੁੰਦਾ ਜਿਵੇਂ ਕਿ ਹੁਸ਼ਿਆਰਪੁਰ ਦੇ ਪਿੰਡ ਦਾ ਬਜ਼ੁਰਗ ਜੋੜਾ ਖੱਜਲ ਖੁਆਰੀ ਦਾ ਸਾਹਮਣਾ ਕਰਕੇ ਤੇ ਵਾਪਸ ਮੁੜਿਆ ਆ। ਇਹ ਸਾਡੇ ਲਈ ਬੜੀ ਮਹੱਤਵਪੂਰਨ ਗੱਲ ਆ ਕਿ ਜਦੋਂ ਅਸੀਂ ਘਰ ਦੇ ਵਿੱਚ ਵੀਜ਼ਾ ਲੱਗ ਗਿਆ, ਤੁਸੀਂ ਸੁਪਰ ਵੀਜ਼ਾ ਤੇ ਬੁਲਾ ਰਹੇ ਆ, ਤੁਸੀਂ ਕੋਈ ਹੋਰ ਵੀਜ਼ਾ ਤੇ, ਵਿਜ਼ਟਰ ਵੀਜ਼ਾ ਤੇ ਬੁਲਾ ਰਹੇ ਆ, ਤੁਸੀਂ ਬਜ਼ੁਰਗਾਂ ਦੀ ਪੂਰੀ ਟ੍ਰੇਨਿੰਗ ਤਾਂ ਕਰਵਾ ਦਿਓ, ਜਾਂ ਇਹ ਗੱਲ ਕਹੋ ਵੀ ਭਾਈ ਇੱਕ ਮੇਰਾ ਫਲਾਣਾ ਦੋਸਤ ਆ ਜਿਹੜਾ ਕਿ ਇੰਨੀ ਤਰੀਕ ਨੂੰ ਵਾਪਸ ਆ ਰਿਹਾ, ਤੇ ਭਾਈ ਤੁਸੀਂ ਉਹਦੇ ਨਾਲ ਆ ਜਾਓ, ਤੇਰੀ ਟਿਕਟ ਉਸੇ ਹਿਸਾਬ ਨਾਲ ਬਾਪੂ ਕਰਵਾ ਦਿੰਦਾ, ਤੇਰੀ ਬੇਬੇ ਉਸ ਹਿਸਾਬ ਨਾਲ ਟਿਕਟ ਕਰਵਾ ਦਿੰਦਾ। ਪਰ ਅਸੀਂ ਕਈ ਵਾਰ ਇਹਨਾਂ ਗੱਲਾਂ ਦੀ ਗੰਭੀਰਤਾ ਨੂੰ ਸਮਝਦੇ ਨਹੀਂ। ਸੋ ਇਸ ਕਰਕੇ ਭਾਈ ਆਹ ਖੱਜਲ ਖੁਆਰੀਆਂ ਪੱਲੇ ਪੈ ਜਾਂਦੀਆਂ। ਤੁਹਾਡੇ ਬੇਬੇ ਬਾਪੂ ਦੇ ਨਾਲ ਕਦੇ ਇਵੇਂ ਨਾ ਹੋਵੇ, ਤੁਹਾਡੇ ਬੇਬੇ ਬਾਪੂ ਕਦੇ ਖੱਜਲ ਨਾ ਹੋਣ, ਉਹ ਵੇਲੇ ਸਿਰ ਪਹੁੰਚ ਜਾਣ। ਤੇ ਇੱਕ ਚਾਅ ਹੁੰਦਾ ਹਰ ਕਿਸੇ ਦੇ ਮਨ ਦੇ ਵਿੱਚ ਵੀ ਮੇਰੇ ਪੁੱਤ ਨੂੰ, ਮੇਰੀ ਧੀ ਨੂੰ ਸੱਤ ਸਾਲ ਹੋ ਗਏ ਗਿਆ ਨੂੰ, ਜਾਂ ਉਹਨਾਂ ਦੇ ਘਰੇ ਨਵਾਂ ਜੀ ਆਇਆ, ਦੋਹਤਾ ਦੋਹਤੀ ਜਾਂ ਪੋਤਾ ਪੋਤੀ ਆਏ ਆ। ਆਮ ਤੌਰ ਦੇ ਉੱਤੇ ਤਾਂ ਬਜ਼ੁਰਗ ਆਪਾਂ ਬੁਲਾਉਂਦੇ ਹੀ ਉਦੋਂ ਹੁੰਦੇ ਜਦੋਂ ਚਾਰ ਮਹੀਨੇ ਖੜਾਉਣਾ ਹੁੰਦਾ, ਕਿਉਂਕਿ ਅੱਜ ਕੱਲ੍ਹ ਇਸ ਤਰੀਕੇ ਦਾ ਮਾਹੌਲ ਬਣ ਗਿਆ, ਬਿਜ਼ੀ ਲਾਈਫ ਹੋ ਗਈ ਆ। ਆਪਾਂ ਕਹਿੰਦੇ ਬਜ਼ੁਰਗ ਗੇੜਾ ਵੀ ਕੱਢ ਜਾਣਗੇ ਤੇ ਨਿਆਣਾ ਵੀ ਖੜਾ ਜਾਣਗੇ ਤੇ ਅਸੀਂ ਕੰਮ ਤੇ ਵੀ ਚਲੇ ਜਾਵਾਂਗੇ, ਬਹੁਤੀ ਵਾਰ ਤਾਂ ਇਵੇਂ ਹੁੰਦਾ। ਪਰ ਜਦੋਂ ਆਪਾਂ ਇਹ ਸੋਚੋ, ਆਪ ਉਸ ਥਾਂ ਤੇ ਖੜ੍ਹ ਕੇ ਦੇਖੋ ਵੀ ਜੇਕਰ ਉਹਨਾਂ ਦੇ ਮਨ 'ਚ ਚਾਅ ਹੋਵੇ ਵੀ ਧੀ ਪੁੱਤ ਨੂੰ ਵੇਖਣ ਚੱਲੇ ਆ, ਬੜੇ ਲੰਮੇ ਸਮੇਂ ਬਾਅਦ ਮਿਲਣਾ, ਧੀ ਪੁੱਤ ਦੀ ਪ੍ਰਾਪਤੀ ਦੇਖਣੀ ਆ, ਉਹਨਾਂ ਨੇ ਕਿਵੇਂ ਇਹੋ ਜਿਹਾ ਲਾਈਫ ਸਟਾਈਲ ਆ, ਹੁਣ ਉਹ ਕਿਵੇਂ ਕਰਦੇ, ਸਾਡੇ ਜੰਮੇ ਜਾਏ ਕਿਹੜੀ ਥਾਂ ਤੇ ਪਹੁੰਚ ਗਏ ਆ।
ਤੇ ਉਹਨਾਂ ਨੂੰ ਰਾਹ ਦੇ ਵਿੱਚ ਠੋਕਰਾਂ ਖਾਣੀਆਂ ਪੈਣ ਤੇ ਵਾਪਸ ਉਹਨਾਂ ਨੂੰ ਬਰੰਗ ਚਿੱਠੀ ਵਾਂਗੂ ਮੋੜ ਦਿੱਤਾ ਜਾਵੇ, ਤੇ ਭਾਈ ਫਿਰ ਤੁਸੀਂ ਦੇਖੋ ਵੀ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ। ਅਗਲਾ ਕਹਿੰਦਾ ਵੀ ਮੈਂ ਇਹੋ ਜਿਹੇ CANADA ਕੋਲੋਂ ਕੀ ਲੈਣਾ, ਮੈਂ ਇਹੋ ਜਿਹੇ ਬਾਹਰਲੇ ਮੁਲਕ ਤੋਂ ਕੀ ਲੈਣਾ। ਇਸ ਕਰਕੇ ਆਜੋ ਆਪਾਂ ਆਪਦੇ ਬਜ਼ੁਰਗਾਂ ਨੂੰ ਤਾਂ ਜਾਣਦੇ ਹੀ, ਆਪਾਂ ਉੱਦਾਂ ਕੁੱਲ ਦੁਨੀਆ ਬਾਰੇ ਜਾਣਦੇ ਹਾਂ। ਸਾਨੂੰ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੇਬੇ ਜੀ ਬਾਪੂ ਜੀ ਕਿੰਨਾ ਕੁ ਪੜ੍ਹੇ ਆ। ਬੇਬੇ ਬਾਪੂ ਨੂੰ ਵੀ ਪਤਾ ਹੀ ਹੁੰਦਾ ਸਾਡਾ ਧੀ ਪੁੱਤ ਕਿੰਨਾ ਸਮਰੱਥ ਆ, ਉਹਨਾਂ ਨੂੰ ਵੀ ਪਤਾ ਹੁੰਦਾ। ਤੇ ਆਪਾਂ ਵੀ ਉਹਨਾਂ ਨੂੰ ਹਾਲਾਤ ਤੇ ਨਾ ਛੱਡੀਏ ਵੀ ਆਪੇ ਕੋਈ ਨਾ ਕੋਈ ਦੱਸ ਦੂਗਾ, ਆਪੇ ਹੀ ਇਦਾਂ ਹੋ ਜਾਊਗਾ। ਇਹ ਦੋ ਤਿੰਨ ਚਾਰ ਵਾਰ ਸਫ਼ਰ ਤੈਅ ਕਰਨ ਤੋਂ ਬਾਅਦ ਪਤਾ ਲੱਗਦਾ ਵੀ ਜੇਕਰ ਪਾਣੀ ਮੰਗਾਉਣਾ ਹੋਵੇ ਤਾਂ ਬਟਨ ਜਹਾਜ਼ ਦੇ ਵਿੱਚ ਆਹ ਨੱਪੀਦਾ, ਜੇਕਰ ਵਾਸ਼ਰੂਮ ਜਾਣਾ ਹੋਵੇ ਤਾਂ ਇੱਧਰ ਕੁੰਡੀ ਖੋਲ੍ਹ ਕੇ ਤੇ ਫਿਰ ਅੰਦਰ ਜਾਈਦਾ ਤੇ ਅੰਦਰੋਂ ਲਾਈਟ ਫਿਰ ਜਗਦੀ ਆ, ਉਹਨੂੰ ਫਲੱਸ਼ ਕਿਵੇਂ ਕਰੀਦਾ, ਕਿਸ ਤਰੀਕੇ ਨਾਲ ਗੇਟ ਨੰਬਰ ਲੱਭੀਦਾ, ਬੋਰਡਿੰਗ ਪਾਸ ਦੇ ਉੱਤੇ ਕਿਹੜੀ ਕਿਹੜੀ ਗੱਲ ਲਿਖੀ ਹੁੰਦੀ ਹੈ, ਜੇ ਫਲਾਈਟ ਡਿਲੇ ਹੋ ਗਈ ਹੈ ਦੋ ਘੰਟੇ, ਪੰਜ ਘੰਟੇ, ਸੱਤ ਘੰਟੇ, ਤੇ ਫਿਰ ਭਾਈ ਕਿਵੇਂ ਪਤਾ ਲੱਗਦਾ, ਕਿਉਂਕਿ ਜੇਕਰ ਉਹ ਅੰਗਰੇਜ਼ੀ ਦੇ ਵਿੱਚ ਹੋਕਾ ਦਿੰਦੇ ਬਹੁਤਿਆਂ ਨੂੰ ਤਾਂ ਆਪਣੇ ਵਰਗਿਆਂ ਨੂੰ ਸਮਝ ਹੀ ਨਹੀਂ ਆਉਂਦੀਗੀ। ਸੋ ਇਸ ਕਰਕੇ ਆਜੋ ਆਪਾਂ ਖੱਜਲਤਾ ਤੋਂ ਬਚੀਏ ਤੇ ਆਪਣਿਆਂ ਨੂੰ ਬਚਾਈਏ। ਤੁਹਾਡੇ ਕਿਸੇ ਵੀ ਬਜ਼ੁਰਗ ਨਾਲ, ਕਿਸੇ ਭੈਣ ਵੀਰ ਦੇ ਨਾਲ ਉਵੇਂ ਨਾ ਹੋਵੇ ਜਿਵੇਂ ਕਿ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਬਜ਼ੁਰਗ ਜੋੜੇ ਨਾਲ ਹੋਈ ਹੈ, ਜਿਨ੍ਹਾਂ ਨੇ ਕਿ ਸੱਤਾਂ ਸਾਲਾਂ ਬਾਅਦ, ਮੇਰੇ ਖਿਆਲ ਛੇ ਜਾਂ ਸੱਤ ਸਾਲ ਬਾਅਦ ਆਪਦੇ ਪੁੱਤ ਨੂੰ, ਆਪਦੀ ਨੂੰਹ ਨੂੰ ਤੇ ਘਰ ਦੇ ਵਿੱਚ ਆਏ ਨਵੇਂ ਜੀ ਨੂੰ ਮਿਲਣਾ ਸੀ। ਉਹਨਾਂ ਦੀਆਂ ਉਮੀਦਾਂ ਦੇ ਉੱਤੇ ਸੱਟ ਵੱਜ ਗਈ, ਵਧਾਣੀ ਸੱਟ ਵੱਜੀ ਆ। ਹੁਣ ਉਸ ਤੋਂ ਅਗਲੀ ਗੱਲ ਇੱਕ ਹੋਰ ਮੁਕਾ ਦੇ ਵਿੱਚ ਕਰ ਲਈਏ। ਹਰ ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਆ ਕਿ ਫਲਾਣੀ ਥਾਂ ਦੇ ਉੱਤੇ ਮੁੰਡਾ ਜਿਹੜਾ ਉਹ ਬਾਹਰਲੇ ਮੁਲਕ ਦੇ ਵਿੱਚ ਜਾਣ ਦੇ ਲਈ ਤੇ ਪੱਚੀ ਲੱਖ ਰੁਪਇਆ ਲਾਇਆ ਸੀਗਾ ਤੇ ਵਿਆਹ ਕੀਤਾ ਸੀ ਤੇ ਕੁੜੀ ਬਾਹਰਲੇ ਮੁਲਕ ਜਾ ਕੇ ਮੁੱਕਰ ਗਈ। ਜਿਵੇਂ ਪਹਿਲਾਂ ਕੁੜੀਆਂ ਦੋਸ਼ ਲਾਉਂਦੀਆਂ ਸੀ ਵੀ ਭਾਈ ਮੁੰਡਾ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਵਿਆਹ ਕਰਵਾ ਕੇ ਇੱਥੇ ਮਹੀਨਾ ਰਹਿ ਕੇ ਮੁੜਦਾ ਨਹੀਂ, ਅੱਜ ਕੱਲ੍ਹ ਮੁੰਡਿਆਂ ਦੇ ਪਰਿਵਾਰਕ ਮੈਂਬਰ ਵੀ ਦੋਸ਼ ਲਾਉਂਦੇ ਤੇ ਗਲਤ ਗੱਲ ਨਹੀਂ ਹੈ, ਇਹ ਗੱਲ ਸੱਚੀ ਹੈ। ਅੱਜ ਕੱਲ੍ਹ ਦੋਵੇਂ ਧਿਰਾਂ ਬਰਾਬਰ ਹੀ ਆ। ਵਿਆਹ ਕਿਉਂਕਿ ਇੱਕ ਧੰਦਾ ਬਣ ਗਿਆ, ਆਈਲੈਟਸ ਧੰਦਾ ਬਣ ਗਿਆ, ਇਸ ਕਰਕੇ ਭਾਈ ਲੱਭਣ ਵਾਲੇ ਵੀ ਉਹੋ ਜਿਹੇ, ਮਰਨ ਵਾਲੇ ਵੀ ਉਹੋ ਜਿਹੇ, ਫੂਕਣ ਵਾਲੇ ਵੀ ਉਹੋ ਜਿਹੇ। ਮੇਰੀ ਬੇਨਤੀ ਹੈ ਕਿ ਰਿਸ਼ਤਿਆਂ ਦੇ ਵਿੱਚ ਕਾਰੋਬਾਰ ਵਪਾਰ ਨਾ ਪਾਇਆ ਜਾਵੇ ਤੇ ਜੇਕਰ ਤੁਸੀਂ ਕਿਤੇ ਵੀ ਕਰਦੇ, ਚਲੋ ਕੰਮ ਤਾਂ ਆਪਾਂ ਸੈਟਿੰਗ, ਸਾਡੀ ਸੈਟਿੰਗ ਸਹੀ ਆ ਜੇ ਇਹਦੇ ਲਈ ਕਰਦੇ ਆ, ਪਹਿਲਾਂ ਨਿਰਖ ਪਰਖ ਕਰ ਲਿਆ ਕਰੋ। ਹਰ ਰੋਜ਼ ਅਖਬਾਰਾਂ ਦੇ ਵਿੱਚ ਦੋ ਤਿੰਨ ਖਬਰਾਂ ਹੁੰਦੀਆਂ ਵੀ ਫਲਾਣੀ ਥਾਂ ਦੇ ਉੱਤੇ ਪੁਲਿਸ ਦੇ ਵੱਲੋਂ ਕੁੜੀ ਦੇ ਉੱਤੇ, ਉਹਦੀ ਮਾਂ ਤੇ ਪਿਓ ਤੇ ਭਰਾ ਤੇ ਪਰਚਾ ਦਰਜ ਕੀਤਾ ਗਿਆ, ਵਿਚੋਲੇ ਤੇ ਪਰਚਾ ਦਰਜ ਕੀਤਾ ਗਿਆ। ਹੋਣਾ ਕੀ ਆ ਬਾਅਦ ਦੇ ਵਿੱਚ? ਤੁਹਾਡੇ ਪੱਚੀ ਲੱਖ ਗਏ, ਜੇ ਖੁਰ ਖੁਰ ਕੇ ਪੰਦਰਾਂ ਲੱਖ ਮੁੜ ਵੀ ਆਏ, ਇਹੋ ਜਿਹੇ ਆਏ ਨਾ ਆਏ ਕੀ ਬਰਾਬਰੀ ਆ। ਪਰ ਗੱਲ ਇਹ ਜੀ ਕਿ ਆਪਾਂ ਜੇਕਰ ਪਹਿਲਾਂ ਸੋਚੀਏ ਤੇ ਰਿਸ਼ਤਾ ਪੀਡਾ ਹੋਣਾ ਚਾਹੀਦਾ, ਰਿਸ਼ਤਾ ਗੂੜਾ ਹੋਣਾ ਚਾਹੀਦਾ। ਤੇ ਮੇਰੀ ਕੁੜੀਆਂ ਨੂੰ ਤੇ ਮੁੰਡਿਆਂ ਨੂੰ ਵੀ ਬੇਨਤੀ ਹੈ ਵੀ ਜੇਕਰ ਕਿਸੇ ਦੀ ਆਪਾਂ ਜ਼ਮੀਨ ਵਿਕਵਾਈ ਹੈ ਨਾ, ਤੇ ਇਹ ਨਹੀਂ ਵੀ ਸਾਡਾ ਉੱਥੇ ਕਿਤੇ ਪਹਿਲਾਂ ਹੀ ਚੱਲਦਾ ਚੱਕਰ ਤੇ ਆਪਾਂ ਤਾਂ ਉਹਦੇ ਨਾਲ ਰਹਿਣਾ ਚਾਹੁੰਦੇ ਵੀ ਪੈਸੇ ਇਹਦੇ ਲੱਗੇ, ਆਪਾਂ ਨੂੰ ਕੀ ਫਰਕ ਪੈਂਦਾ। ਇੱਦਾਂ ਦੀ ਬਿਰਤੀ ਮੁੰਡੇ ਦੀ ਵੀ ਨਹੀਂ ਹੋਣੀ ਚਾਹੀਦੀ ਤੇ ਕੁੜੀ ਦੀ ਵੀ ਨਹੀਂ ਹੋਣੀ ਚਾਹੀਦੀ। ਧੰਦਾ ਕਿਵੇਂ ਬਣ ਗਿਆ, ਵਿਆਹ ਧੰਦਾ ਕਿਵੇਂ ਬਣ ਗਿਆ, ਇਸ ਧੰਦੇ ਦੇ ਵਿੱਚ ਲੁੱਟੇ ਕਿਵੇਂ ਜਾ ਰਹੇ ਲੋਕ, ਇਸ ਧੰਦੇ ਦੇ ਵਿੱਚੋਂ ਕਮਾਈ ਕਿਵੇਂ ਹੋ ਰਹੀ ਹੈ, ਇਸ ਧੰਦੇ ਦੇ ਵਿੱਚ ਓਹਲਾ ਕਿਵੇਂ ਚੱਲਦਾ। ਕਦੇ ਕਦੇ ਸੱਚੀ ਮੁੱਚੀ ਆਹ ਗੱਲਾਂ ਦੇਖ ਕੇ, ਸੁਣ ਕੇ, ਪਰਖ ਕੇ, ਜਾਣ ਕੇ ਹੈਰਾਨੀ ਹੁੰਦੀ ਤੇ ਹੈਰਾਨੀ ਤੋਂ ਵੱਧ ਪਰੇਸ਼ਾਨੀ ਹੁੰਦੀ ਹੈ ਵੀ ਪੰਜਾਬੀ ਯਾਰ ਇਉਂ ਤਾਂ ਨਹੀਂ ਸੀ ਹੁੰਦੇ। ਦੂਜੇ ਨੂੰ ਇਸ ਗੱਲ ਦੇ ਲਈ ਤਾੜਦੇ ਰਹਿਣਾ ਵੀ ਕਦੇ ਨਾ ਕਦੇ ਮੁਰਗੀ ਫਸੂਗੀ ਤੇ ਆਪਾਂ ਇਹਨੂੰ ਚੱਕ ਦੇਣਾ, ਆਪਾਂ ਇਹਦਾ ਪੱਚੀ ਤੀਹ ਲੱਖ ਰੁਪਏ ਦਾ ਠੋਕੂ ਲਵਾ ਦੇਣਾ। ਇਸ ਬਿਰਤੀ ਤੋਂ ਉੱਤੇ ਉੱਠੀਏ, ਚੰਗਾ ਸੋਚਾਂਗੇ ਚੰਗਾ ਹੋਊਗਾ।